ਮੈਡਮ, ਕਿਵੇਂ ਦੇਖਦੇ ਹੋ, ਅੱਜ ਦਿੜਬਾ ਪੁਲਿਸ ਪ੍ਰਸ਼ਾਸਨ ਵੱਲੋਂ ਫਲੈਗ ਮਾਰਚ ਕੀਤਾ ਗਿਆ ਹੈ, ਕਿੱਥੇ ਕਿੱਥੇ ਜਾਣਾ ਜੀ ਇਹ ਔਰ ਚੇਤਾਵਨੀ ਕੀ ਹੈਗੀ ਤੁਹਾਡੀ?
ਸਾਡੇ ਮਾਨਯੋਗ ਐਸਐਸਪੀ ਜ਼ਿਲ੍ਹਾ ਸੰਗਰੂਰ ਸ਼੍ਰੀ ਸਰਤਾਜ ਸਿੰਘ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੌਦਾਂ ਤਰੀਕ ਨੂੰ ਹੋਣ ਜਾ ਰਹੀਆਂ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਇਲੈਕਸ਼ਨਾਂ ਦੇ ਸੰਬੰਧ 'ਚ ਅੱਜ ਸਬ ਡਿਵੀਜ਼ਨ ਦਿੜਬਾ ਦੇ ਏਰੀਆ 'ਚ ਅਸੀਂ ਫਲੈਗ ਮਾਰਚ ਜਿਹੜਾ ਹੈ ਉਹ ਕੱਢਣ ਜਾ ਰਹੇ ਹਾਂ। ਇਹ ਫਲੈਗ ਮਾਰਚ ਇੱਕ ਤਰ੍ਹਾਂ ਦੀ ਅਸ਼ੋਰੈਂਸ ਹੈ ਲੋਕਾਂ ਨੂੰ ਕਿ ਉਹ ਆਪਦਾ ਜਿਹੜਾ ਰਾਈਟ ਟੂ ਵੋਟ ਹੈ, ਉਹ ਬਿਨਾਂ ਦਬਾਅ, ਬਿਨਾਂ ਪ੍ਰਭਾਵ ਦੇ ਜਿਹੜਾ ਹੈ ਉਹ ਐਕਸਰਸਾਈਜ਼ ਕਰ ਸਕਦੇ ਨੇ। ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਸਾਨੂੰ ਕੋਈ ਲੱਗੇਗਾ ਵੀ ਕਿਸ ਤਰ੍ਹਾਂ ਵੀ ਕੋਈ ਇਨਫਲੂਐਂਸ ਕਰ ਰਿਹਾ ਹੈ ਜਾਂ ਕਿਸ ਤਰ੍ਹਾਂ ਦੀ ਕੋਈ ਹਰਕਤ ਇਹੋ ਜਿਹੀ ਕਰ ਰਿਹਾ ਵੀ ਜਿੰਨਾ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਖਰਾਬ ਹੋ ਰਹੀ ਹੈ, ਤਾਂ ਇਹ ਸਿਰਫ ਇੱਕ ਮੈਸੇਜ ਹੈ ਵੀ ਪੁਲਿਸ ਚੌਕਸ ਹੈ, ਪੁਲਿਸ ਪ੍ਰੈਜ਼ੈਂਟ ਹੈ, ਸਾਡੀ ਡੋਮੀਨੈਂਸ ਹੈਗੀ ਏਰੀਆ 'ਚ ਤੇ ਇਹੋ ਜਿਹੇ ਕਿਸੇ ਵੀ ਅਨਸਰ ਨੂੰ ਅਸੀਂ ਨਾਲ ਦੀ ਨਾਲ ਜਿਹੜਾ ਹੈ ਨੈਬ ਕਰਕੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਨਸ਼ੇ ਨੂੰ ਲੈ ਕੇ ਕੁਝ ਵਿਸ਼ੇਸ਼ ਚੈਕਿੰਗ ਵੀ ਕੀਤੀ ਜਾਏਗੀ ਤੁਹਾਡੇ ਵੱਲੋਂ ਜੀ?
ਹਾਂਜੀ, ਬਿਲਕੁਲ। ਇਲੈਕਸ਼ਨ ਦੇ ਸਬੰਧ 'ਚ ਇੱਕ ਫਲੈਗ ਮਾਰਚਸ ਹੋ ਗਏ, ਦੂਸਰਾ ਅਸੀਂ ਲੇਟ ਈਵਨਿੰਗ ਜਿਹੜਾ ਹੈ ਉਹ ਨਾਕੇ ਜਿਹੜੇ ਨੇ ਉਹ ਲਗਾਵਾਂਗੇ ਤੇ ਇਹਦੇ ਨਾਲ ਨਾਲ ਜਿੰਨੇ ਵੀ ਸਾਡੇ ਕੋਈ ਸਟਰੋਂਗ ਰੂਮ ਬਣਿਆ ਹੈ, ਕੋਈ ਜਿਹੜੇ ਸੈਂਟਰਸ ਨੇ ਜਿੱਥੋਂ ਡਿਸਪੈਚ ਹੋਣਾ ਹੈ ਜਾਂ ਜਿਹੜੇ ਕਾਊਂਟਿੰਗ ਸੈਂਟਰਸ ਨੇ, ਉੱਥੇ ਸਿਕਿਉਰਿਟੀ ਦੇ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਕੀਤੇ ਗਏ ਨੇ।
ਹੋਰ ਮੈਡਮ, ਕੀ ਚੇਤਾਵਨੀ ਦੇਣੀ ਚਾਹੁੰਦੇ ਹੋ? ਕੋਈ ਜਿਹੜੇ ਮਾੜੇ ਅਨਸਰ ਉਹਨਾਂ ਨੂੰ ਕੀ ਚੇਤਾਵਨੀ ਦੇਣੀ ਚਾਹੁੰਦੇ ਹੋ?
ਦੇਖੋ, ਸਾਡੀ ਪੁਲਿਸ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਹੈ ਵੀ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਉਹ ਹਮੇਸ਼ਾ ਫੇਅਰ ਰਵੇ ਤੇ ਇਹ ਇਲੈਕਸ਼ਨ 'ਚ ਵੀ ਅਸੀਂ ਜਿਹੜਾ ਪ੍ਰੋਸੈਸ ਹੈ ਇਹਨੂੰ ਬਿਲਕੁਲ ਫੇਅਰਲੀ ਕੰਡਕਟ ਕਰਦੇ ਹੋਏ ਵੀ ਜਿਹੜਾ ਵੀ ਕੋਈ ਬੰਦਾ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਵੀ ਉਹ ਉਹਨੂੰ ਅਸੀਂ ਜਿਹੜਾ ਹੈ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਨਾਲ ਦੀ ਨਾਲ ਕਰਾਂਗੇ।